ਗੱਲਾਂ ਕਰਦੇ ਆ ਨਾ, ਇਹ ਸੁਣਿਆ ਹੁਣ ਤਾਈਂ ਆਪਾਂ। ਤਾਂ ਇਹਨਾਂ ਨੂੰ ਧਿਆਨ ਨਾਲ ਦੇਖੋ ਦੋਨੇ ਪਾਸਿਓਂ, ਇਹਨਾਂ ਦੇ ਉੱਤੇ ਆਕ੍ਰਿਤੀ ਬਣਦੀ ਹੈ ਜਿਹੜੀ ਸਾਡੀਆਂ ਨਾੜਾਂ ਨਾਲ ਮੈਚ ਕਰਦੀ ਆ। ਸਾਡਾ ਬਾਬਾ 600 ਸਾਲ ਪਹਿਲਾਂ ਕਹਿ ਗਿਆ, ਜੋ ਬ੍ਰਹਮੰਡੇ ਸੋਈ ਪਿੰਡੇ। ਸਾਡਾ ਪਿੰਡਾ, ਸਾਡਾ ਸਰੀਰ ਆ ਜਿਹੜਾ ਬ੍ਰਹਿਮੰਡ ਨੂੰ ਰਿਫਲੈਕਟ ਕਰਦਾ। ਅੱਖਾਂ ਗਈਆਂ, ਜਹਾਨ ਗਿਆ। ਅੱਖਾਂ ਦੇ ਵਿੱਚ ਬ੍ਰਹਿਮੰਡ ਸਾਰਾ ਪਿਆ, ਸਾਰੀ ਸ੍ਰਿਸ਼ਟੀ ਪਈ ਆ। ਧਿਆਨ ਨਾਲ ਜ਼ੂਮ ਕਰਕੇ, ਫੋਟੋ ਕਰਕੇ ਦੇਖਿਓ ਅੱਖਾਂ ਦੀ, ਬਲੈਕ ਹੋਲ ਜਿਹੜਾ ਇੱਕ ਬ੍ਰਹਿਮੰਡ ਦੇ ਵਿੱਚ ਵੀ ਆ, ਸਾਡੀ ਅੱਖ ਦੇ ਵਿੱਚ ਵੀ ਆ, ਸ਼ੇਪ ਵੀ ਜਿਹੜੀ ਆ ਬਿਲਕੁਲ ਉਹਦੇ ਆਸ-ਪਾਸ ਆ। ਪਲਕਾਂ ਅੱਖਾਂ ਦੀਆਂ, ਬਾਹਰਲਾ ਪਾਰਟ, ਬਰਸਾਤਾਂ ਦਾ ਮੌਸਮ ਚੱਲੀ ਜਾਂਦਾ, ਬਿਜਲੀ ਕੜਕਦੀ ਹੈ, ਇਹਦੇ ਉੱਤੇ ਜਿਹੜੀਆਂ ਨਾੜਾਂ ਉਹ ਸਿਮਿਲਰ ਦਿਖਦੀਆਂ। ਬ੍ਰਹਿਮੰਡ ਦੀ ਸ਼ੇਪ ਜਿਹੜੀ ਹੈ, ਉਹਦੇ ਵਿੱਚ ਗਲੈਕਸੀਜ਼ ਨੇ, ਸਾਰਾ ਭੰਡਾਰ ਹੈ, ਉਹ ਸਾਡੇ ਬ੍ਰੇਨ ਦੇ ਸੈੱਲਾਂ ਦੇ ਨਾਲ ਮਿਲਦਾ ਜੁਲਦਾ ਹੈ। ਫੇਰ ਇਹਨਾਂ ਦਰਖਤਾਂ ਤੋਂ ਹੀ ਅਸੀਂ ਸਾਹ ਲੈਂਦੇ ਆ। ਸਾਹ ਕਿਹੜਾ ਅੰਗ?